3 ਦਿਨ ਹੋ ਗਏ ਮੀਂਹ ਡਿੱਕੇ ਕੱਢੀ ਤੁਰਿਆ ਆਉਂਦਾ ਐ, ਵਾਹਣ ਭਰੇ ਪਏ ਆ, ਫੁੱਲ ਮੀਂਹ ਆ ਬਾਈ। ਕਿੱਥੋਂ ਕਿੱਥੋਂ ਤੱਕ ਮੀਂਹ ਆ ਬਾਈ ਜੀ, ਦੱਸਿਓ ਕਮੈਂਟ ਕਰਕੇ, ਇਹ ਮੀਂਹ ਕਿੱਥੋਂ ਕਿੱਥੋਂ ਤੱਕ ਆ। ਅੱਜ ਸੋਮਵਾਰ, ਮੰਗਲਵਾਰ, ਬੁੱਧਵਾਰ, ਤੀਜਾ ਦਿਨ ਅੱਜ। ਮੋਟਰਾਂ ਤਾਂ ਬੰਦ ਹੀ ਖੜੀਆਂ ਹੁਣ ਤਾਂ, ਕਿਆਰੇ ਭਰੀ ਆ। ਮੀਂਹ ਨਾਲ ਹੀ ਕੱਦੂ ਕਰਿਆ ਬਾਈ, ਜਿਹੜਾ ਕੱਲ੍ਹ ਝੋਨਾ ਲਾਇਆ ਆਪਾਂ। ਹੱਕ ਵਾਲਾ ਥਾਂ ਰਹਿ ਗਿਆ ਸੀ ਅੱਧਾ ਕਿੱਲਾ। ਆਹ ਹਾਲ ਆ, ਬਹੁਤ ਜ਼ਿਆਦਾ ਮੀਂਹ ਆ ਬਾਈ। ਤੜਕੇ ਚੱਲ ਪੈਂਦਾ ਗਾ, ਫੇਰ ਰੁਕ ਜਾਂਦਾ ਦੁਪਹਿਰੇ, ਫੇਰ ਚੱਲ ਪੈਂਦਾ, ਆਹੀ ਹਾਲ ਹੈ ਜੀ। ਹਵਾ ਬਹੁਤ ਜ਼ਿਆਦੇ ਆ। ਇਹਦਾ ਵਾਹਣ ਦਾ ਕਿਸੇ ਪਾਸੇ ਪਾਣੀ ਨਿਕਲਦਾ ਨਹੀਂ। ਦੇਖੋ, ਵੱਟਾਂ ਵੁੱਟਾਂ ਕੁਛ ਨਹੀਂ ਦਿਖਦਾ। ਬਸ ਊਂ ਐ ਨਿਸ਼ਾਨੀ ਆ ਵੀ ਇੱਥੇ ਵੱਟ ਆ ਵੀ ਬੂਟੇ ਹੈ ਨਹੀਂ ਇੱਥੇ। ਪੂਰਾ ਵਾਹਣ ਇੱਕ ਮਿੱਕ ਕਰਤਾ ਜੀ। 3 ਦਿਨ ਹੋ ਗਏ। ਬਹੁਤ ਜ਼ਿਆਦਾ ਮੀਂਹ ਹੈ ਜੀ। ਸਾਰੇ ਵਾਹਣਾਂ 'ਚ ਪਾਣੀ ਪਾਣੀ ਖੜਾ ਜੀ। 3 ਦਿਨ ਹੋ ਗਏ ਪਈ ਜਾਂਦਾ ਜੀ। ਹੁਣ ਤਾਂ ਕੱਲ੍ਹ ਸ਼ਾਮ ਨੂੰ ਵੀ ਕਣ ਪੂਰਾ ਵਧੀਆ ਮੀਂਹ ਸੀਗਾ। ਹੁਣ ਤੋਂ ਬਾਅਦ ਤਾਂ ਕਿਣ ਮਿਣ ਕਿਣ ਮਿਣ ਕਣ ਹਟ ਜਾਂਦਾ, ਚੱਲ ਪੈਂਦਾ। ਇਹ ਬੱਚਾ ਸਕੂਲ ਜਾ ਰਿਹਾ, ਬੈਗ ਦੇਖੋ ਕਿਹੜੇ ਲੋਟ ਸਾਂਭ ਕੇ ਰੱਖਿਆ, ਛਤਰੀਆਂ ਲਾਈਆਂ ਹੋਈਆਂ। ਦੇਖੋ ਜੀ, ਆਹ ਬਾਗ ਦੇ ਵਿੱਚ ਦੇਖੋ ਤੁਸੀਂ ਕਿਹੜੇ ਲੋਟ ਖਾਲੀਆਂ ਭਰੀਆਂ ਹੋਈਆਂ। ਆਹ ਵੱਟਾਂ ਵੁੱਟਾਂ ਇੱਕ ਮਿੱਕ ਕਰਤੀਆਂ ਜੀ ਹੁਣ ਤਾਂ।
ਦੇਖੋ ਜੀ, ਮੀਂਹ ਬਹੁਤ ਜ਼ਿਆਦਾ ਆ ਜੀ ਸੁਖਲੱਧੀ ਪਿੰਡ 'ਚ। ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਜ਼ਿਆਦਾ ਆ, ਕਿੱਥੇ ਕਿੱਥੇ ਮੀਂਹ ਆ ਰਿਹਾ ਹੈਗਾ। ਬਹੁਤ ਜ਼ਿਆਦਾ ਮੀਂਹ ਹੈ ਜੀ। 4 ਦਿਨ ਹੋ ਗਏ, 5 ਦਿਨ ਆ ਝੋਨੇ 'ਚ ਪਾਣੀ ਲਾਏ ਨੂੰ। ਦੇਖ ਲਓ, ਅੱਜ ਆਪ ਹੀ ਦੇਖ ਲਓ ਹਾਲਾਤ। ਤਾਂ ਖੈਰ ਸਾਰੇ ਕਿਤੇ ਹੀ, ਇੱਥੇ ਕੋਈ ਇਕੱਲੇ ਨਹੀਂ, ਸਾਰੇ ਚਾਹੀ ਵਾਲਾ। ਉਹ ਅੱਗੇ ਮੂੰਗੀ ਵਾਲਾ ਥਾਂ ਗਾ, ਮੂੰਗੀ ਤਾਂ ਹੁਣ ਕਿਹੜੀ ਵੱਢੀ ਜਾਊਗੀ, ਪਾਣੀ ਭਰ ਗਿਆ। ਦੇਖੋ, ਹਜੇ ਪਿੰਡ ਦਾ ਪਾਣੀ ਆਉਂਦਾ, ਉਹ ਛੱਪੜ ਛੁੱਪੜ ਤਾਂ ਆਪਣਾ ਟੁੱਟਿਆ ਹੀ ਪਿਆ ਗਾ, ਉਵੇਂ ਬੰਨ੍ਹਿਆ ਨਹੀਂ ਹੈ ਛੱਪੜ। ਪਰਸੋਂ ਵਾਲੀ ਵੀਡੀਓ ਤੁਸੀਂ ਦੇਖਿਓ, ਗੱਡੀ 'ਚ ਐਂ ਲੱਗਦਾ ਸੀ ਵੀ ਜਿਵੇਂ ਗੱਡੀ ਦੇ ਬੋਨਟ ਤੱਕ ਪਾਣੀ ਆਇਆ, ਗੱਡੀ ਡੁੱਬ ਗਈ ਹੁੰਦੀ ਹੈ ਪਿੰਡੋਂ। ਤੇ ਕੰਧਾਂ ਕੁੰਧਾਂ ਡਿੱਗਣ ਦੇ ਜਮਾਂ ਕਗਾਰ ਤੇ ਆ। ਦੇਖੋ ਤੁਸੀਂ, ਇਸ ਰੋਡ ਸਪੋਰਟਾਂ ਲਾ ਰੱਖੀਆਂ ਕੰਧਾਂ ਨਾਲ। ਦੇਖੋ ਮੀਂਹ, ਬਹੁਤ ਜ਼ਿਆਦਾ ਮੀਂਹ ਆ ਬਾਈ ਜੀ। ਪਹਿਲਾਂ ਮੀਂਹ ਪਿਆ ਸੀ, ਪਹਿਲਾਂ ਕਹਿੰਦੇ ਸੀ ਆਪਣੇ ਵੀ ਮੀਂਹ ਬਹੁਤ ਜ਼ਿਆਦਾ ਆ, ਇੰਨਾ ਮੀਂਹ ਨਹੀਂ ਕਦੇ ਦੇਖਿਆ। ਤੇ ਆਹ ਪਤਾ ਨਹੀਂ ਝੋਨਾ ਝਾਨਾ ਲੱਗਣਾ ਕਰਕੇ ਪਾਣੀ ਪੂਣੀ ਉੱਪਰੋਂ ਹਟ ਗਏ ਵਾਹਣ। ਪਹਿਲਾਂ ਨਰਮੇ ਹੁੰਦੇ ਸੀ ਤਾਂ ਬਾਹਲਾ ਹੋ ਜਾਂਦਾ ਸੀ, ਪਰ ਐਤਕੀ ਤਾਂ ਰਿਕਾਰਡ ਹੀ ਤੋੜਤੇ ਮੀਂਹ ਨੇ। ਪਹਿਲਾਂ ਪਿਆ ਤਾਂ ਪਹਿਲਾਂ ਵੀ ਐਂ ਬਸ ਵੱਟਾਂ ਤਾਰਤੀਆਂ, ਹੁਣ ਪਿਆ ਤਾਂ ਹੁਣ ਆਹੀ ਹਾਲ ਆ। ਦੇਖੋ ਜੀ। ਬਹੁਤ ਜ਼ਿਆਦਾ ਮੀਂਹ ਆ ਬਾਈ ਜੀ, ਬਹੁਤ ਜ਼ਿਆਦਾ ਮੀਂਹ ਆ। ਭਰੇ ਪਏ ਆ ਕਿਆਰੇ ਜਮਾਂ। ਹੁਣ ਤੇਜ਼ ਹੋ ਗਿਆ।
ਹਾਂ, ਅਸੀਂ ਇੱਥੇ ਆ ਗਏ ਸੀ ਦਵਾਈ।
ਪੂਰਾ ਤੇਜ਼ ਹੋ ਗਿਆ ਹੁਣ ਜੀ। ਦੇਖੋ।
ਲੈ ਕੇ ਵੀ ਤਾਂ ਨਹੀਂ ਆ ਰਹੀ। ਲੈ ਕੇ ਵੀ ਤਾਂ।
ਪੁਲਿਸ ਵੀ ਲੈ ਕੇ ਜਾਓਗੇ।